ਹਾਂਜੀ, 59 ਨੰਬਰ ਮੁਕੱਦਮੇ ਦੇ ਵਿੱਚ ਥਾਣਾ ਢਕੋਲੀ ਨੇ ਜੀ ਕੱਲ ਆਪਣਾ ਇੱਕ ਉਦੇਭਾਨ ਨਾਮ ਦਾ ਵਿਅਕਤੀ ਹੈ ਜਿਹੜਾ, ਉਦੇਭਾਨ ਨਾਮ ਦਾ ਵਿਅਕਤੀ ਜਿਹੜਾ ਅੰਬਾਲੇ ਦਾ ਰਹਿਣ ਵਾਲਾ ਹੈ, ਉਹ ਗ੍ਰਿਫਤਾਰ ਕੀਤਾ ਤੇ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਹ ਤੋਂ 220 ਪੇਟੀਆਂ ਜਿਹੜੀਆਂ ਉਹਦੀ ਗੱਡੀ ਸੀਗੀ, ਗੱਡੀ ਦੇ ਵਿੱਚੋਂ ਬਰਾਮਦ ਹੋਈਆਂ ਅਵੈਧ ਸ਼ਰਾਬ, ਜਿਹੜੀ ਫੋਰ ਸੇਲ ਇਨ ਚੰਡੀਗੜ੍ਹ ਸੀ, ਤੇ ਇਹਦੀ ਮੁਕੱਦਮੇ ਦੀ ਅੱਗੇ ਤਫਤੀਸ਼ ਚੱਲ ਰਹੀ ਹੈ। ਤੁਹਾਨੂੰ ਜਿਵੇਂ ਕੋਈ ਜਾਣਕਾਰੀ ਆਊਗੀ, ਅੱਗੇ ਫਰਦਰ ਸਾਂਝੀ ਕਰਦੇ ਹਾਂ।
ਸਰ, ਕਿੱਥੇ ਲੈ ਕੇ ਕਿੱਥੇ ਜਾ ਰਿਹਾ ਸੀ?
ਇਹ ਹਰਿਆਣੇ ਤੇ ਪੰਜਾਬ 'ਚ ਸਪਲਾਈ ਕਰਦੇ ਜੀ ਜਿਹੜੀ ਸ਼ਰਾਬ ਹੈ ਤੇ ਹਾਂ।
ਇਲੀਗਲ ਸ਼ਰਾਬ ਨੂੰ ਲੈ ਕੇ ਪਹਿਲਾਂ ਵੀ ਦੇਖਿਆ ਕਿ ਜ਼ਹਿਰੀਲੀ ਸ਼ਰਾਬ ਤੇ ਕਾਫੀ ਅਨਫੋਰਚੂਨੇਟ ਮੌਤਾਂ ਹੋਈਆਂ, ਤੇ ਇਲੀਗਲ ਜਿਹੜੀ ਸਮਗਲਿੰਗ ਦਾ, ਕਿਉਂਕਿ ਇਹ ਵੇ ਇਹੀ ਹੈ ਜ਼ੀਰਕਪੁਰ ਵਾਇਆ ਡੇਰਾ ਤੁਸੀਂ ਹੁੰਦੇ ਹੋ, ਹੋਰ ਵੀ ਕੁਝ ਅਪਡੇਟਡ ਤੁਸੀਂ ਕੁਝ ਕੀਤੀ ਹੈ, ਸਖਤੀ ਕੀਤੀ ਹੈ? ਕਿਉਂਕਿ ਪਹਿਲਾਂ ਵੀ ਟ੍ਰੇਨ ਫੜੀ ਗਈ ਸੀ।
ਹਾਂਜੀ, ਜਿਵੇਂ ਕੱਲ ਤੇ ਅੱਜ ਦਾ ਮੈਂ ਤੁਹਾਨੂੰ ਦੱਸ ਦੇਵਾਂ, ਸਾਡੇ ਜਿਹੜਾ ਸਬ ਡਿਵੀਜ਼ਨ ਜ਼ੀਰਕਪੁਰ ਦੇ ਵਿੱਚ ਤਿੰਨ ਮੁਕੱਦਮੇ ਦਰਜ ਹੋਏ ਆ ਐਕਸਾਈਜ਼ ਐਕਟ ਦੇ। ਇੱਕ ਥਾਣਾ, ਦੋ ਥਾਣੇ ਢਕੋਲੀ ਦੇ ਨੇ, ਇੱਕ ਕੱਲ ਦਾ ਸੀ, ਇੱਕ ਇਹ ਮੁਕੱਦਮਾ ਜਿਹੜਾ ਅੱਜ ਦਾ ਇਹ ਮੁਕੱਦਮਾ, ਇੱਕ ਜ਼ੀਰਕਪੁਰ ਦਾ ਮੁਕੱਦਮਾ ਦਰਜ ਹੋਇਆ। ਸੋ ਸਾਡੀ ਤਾਂ ਲਗਾਤਾਰ ਹੀ ਸਖਤੀ ਚੱਲ ਰਹੀ ਹੈ। ਬਾਕੀ ਜਿਹੜਾ ਤੁਸੀਂ ਇਲਿਸਿਟ ਲੀਕਰ ਵਾਲਾ ਕਹਿ ਰਹੇ ਹੋ, ਇਹ ਮੈਨੂਫੈਕਚਰਡ ਨਹੀਂ ਸੀਗੀ ਲੀਕਰ, ਇਹ ਫੋਰ ਸੇਲ ਇਨ ਚੰਡੀਗੜ੍ਹ ਸੀਗੀ, ਅਵੈਧ ਸ਼ਰਾਬ ਸੀ ਜਿਹੜੀ ਪੰਜਾਬ ਦੇ ਵਿੱਚ ਨਹੀਂ ਵੇਚ ਸਕਦੇ ਆਪਾਂ। ਉਹ ਸਸਤੇ ਰੇਟ ਤੇ ਉੱਥੋਂ ਖਰੀਦ ਕੇ ਚੰਡੀਗੜ੍ਹੋਂ ਪੰਜਾਬ ਦੇ ਵਿੱਚ ਮਹਿੰਗੇ ਰੇਟ ਤੇ ਵੇਚੀ ਜਾ ਰਹੀ ਹੈ। ਇਹੀ ਜਿਹੜੀ ਮਤਲਬ ਕਿ ਇਹੀ ਜਿਹੜੇ ਸਸਤੀ ਖਰੀਦ ਕੇ ਮਹਿੰਗੀ ਵੇਚਣ ਦੇ ਸਬੰਧ ਜਿਹੜਾ ਇਹੀ ਹੈ, ਇਹੀ ਚੀਜ਼ ਅੱਗੇ ਇਹੀ ਇਹਨਾਂ ਦਾ ਲਾਲਚ ਹੌਲੀ ਹੌਲੀ ਵੱਧਦਾ ਜਾਂਦਾ ਤੇ ਜਿਹੜੀ ਦੂਸਰੀ ਹੈ ਮੀਥੇਨੋਲ ਬੇਸਡ ਜਿਹੜੀ ਸ਼ਰਾਬ ਜਿਹੜੀ ਪਹਿਲਾਂ ਮੌਤਾਂ ਦਾ ਕਾਰਨ ਬਣੀ, ਉਹ ਇਸੇ ਤੋਂ ਹੀ ਅੱਗੇ ਇਹਨਾਂ ਨੂੰ ਲਾਲਚ ਪੈਂਦਾ।
ਸਰ, ਕੁਝ ਕਰਿਆਨਾ ਸਟੋਰ ਤੋਂ ਵੀ ਸ਼ਰਾਬ ਬਰਾਮਦ ਹੋਈ ਹੈ ਕੱਲ੍ਹ?
ਹਾਂਜੀ, 20 ਬੋਤਲਾਂ ਬਰਾਮਦ ਹੋਈਆਂ ਨੇ ਜੀ ਕਰਿਆਨਾ ਸਟੋਰ ਤੋਂ।